ਪ੍ਰੀਵਿਊ ਰਾਤੀ ਭਾਜੀ ਪਰਸੋਂ ਰਾਤ ਨੂੰ ਨਾ 1:20 ਦਾ ਟਾਈਮ ਸੀਗਾ ਤੇ ਗੱਡੀ ਵਾਲਾ ਆਇਆ ਕਾਲੀ ਗੱਡੀ ਸੀਗੀ ਗੱਡੀ ਵੱਡੀ ਸੀਗੀ ਤੇ ਠੋਕ ਕੇ ਹੋ ਕੇ ਚਲ ਗਿਆ ਤੇ ਉਤੋਂ ਦੀ ਇੱਡਾ ਬੇਸ਼ਰਮ ਬੰਦਾ ਵੀ ਗੱਡੀ ਉਤੋਂ ਦੀ ਲੰਗਾ ਗਿਆ ਵਾ ਇੰਨਾਂ ਨੇ ਵੀ ਬੰਦਾ ਬ੍ਰੇਕ ਲਾ ਲੇ ਬ੍ਰੇਕ ਨੂੰ ਹੀ ਲਾਈ ਸੀ ਸਿਰ ਦੇ ਉਤੋਂ ਦੀ ਦੋਨੋਂ ਟਾਇਰ ਲੰਗਾ ਹੱਤੇ ਭਾਜੀ ਜੀ ਨੇ ਤੇ ਬੰਦਾ ਇਸ ਟਾਈਮ ਅਮਰਜੀਤ ਹਸਪਤਾਲ ਦੇ ਵਿੱਚ ਦਾਖਲ ਅਮਨ ਅਮਨਦੀਪ ਹਸਪਤਾਲ ਦੇ ਵਿੱਚ ਦਾਖਲ ਆ ਸਾਡੇ ਕੋਲ ਵੀ ਇਹਨਾਂ ਨਾਲ ਗੱਲਬਾਤ ਨਹੀਂ ਹੋਣ ਈ ਆ ਤੇ ਬੰਦਾ ਬਿਲਕੁਲ ਮਲਗੀਆਂ ਬੇਹੋਸ਼ੀ ਦੀ ਹਾਲਤ ਵਿੱਚ ਆ ਐਮੂਲੇਟਰ ਤੇ ਪਿਆ ਹੋਇਆ ਵਾ ਤਾਂ ਆ ਕਿੱਥੋਂ ਰੇ ਸੀ ਤੇ ਕਿੰਨੇ ਵੇ ਦਾ ਟਾਈਮ ਦਾ ਸਰੋਸ਼ੀਤਾਂ ਸਾਹਿਬ ਰੋਜ ਦਿੱਲੀ ਜਾਂਦੇ ਆ ਸੇਵਾ ਕਰਦੇ ਉੱਥੇ ਤੇ ਉਹਨਾਂ ਦੀ ਡਿਊਟੀ ਹੈਗੀ ਉਥੇ ਪੱਕੀ ਡਿਊਟੀ ਰੋਜ਼ ਰੋਜ਼ ਸੇਵਾ ਕਰਦੇ ਆ ਉਹ ਸਾਰਾ ਉਥੇ ਸੰਭਾਲ ਤੇ ਪਾਲ ਕਰਦੇ ਤੇ ਬਾਅਦ ਲਾਸ਼ ਤੇ 1 ਵਜੇ ਉਥੋਂ ਹੁੰਦੇ ਆ ਤੇ ਰਾਤੀ ਥੋੜਾ ਮਲਗੀ 10 15 ਮਿੰਟ ਵੱਧ ਲੱਗੇ ਉਹਨਾਂ ਨੂੰ ਤੇ ਆਉਂਦੇ ਪਏ ਸੀਤਾ ਸਾਹਿਬ ਤੋਂ ਤਾਂ ਇੱਥੇ ਇੱਥੋਂ ਗੱਡੀ ਬੰਦੇ ਨੇ ਠੋਕੀ ਆ ਹਿਸਾਬ ਲਾ ਲਓ ਵੀ 20 ਗੱਜ ਦੂਰ ਜਾ ਕੇ ਬੰਦੇ ਨੂੰ ਉਹਨੇ ਛੁੱਟਿਆ ਵਾ ਛੁੱਟੋਂ ਤੋਂ ਬਾਅਦ ਉਤੋਂ ਦੀ ਗੰਢੀ ਉਹਨੇ ਲੰਘਾ ਦਿੱਤੀ ਜੋ ਸਿਰ ਦੇ ਉਤੋਂ ਦੀ ਦੋਨੋਂ ਟਾਇਰ ਲੰਘਾ ਦਿੱਤੇ ਜੋ ਐਡੇ ਐਡੀ ਇਨਸਾਨੀਅਤ ਮਰੀ ਹੋਈ ਬੰਦਿਆਂ ਦੀ ਸਰ ਡਾਕਟਰਾਂ ਦੇ ਵੱਲੋਂ ਕੀ ਕਿਹਾ ਗਿਆ ਜੀ ਹੁਣ ਡਾਕਟਰ ਕਹਿੰਦੇ ਪੈਸੇ ਲੱਗਣਗੇ ਮਲਗੀ ਮੂੰਹ ਦੇ ਹੁਣ ਵੇਖੋ ਕਾफी ਮਲਗੀ ਹੱਡੀਆਂ ਵਗੈਰਾ ਕਾफी ਟੁੱਟ ਗਈਆਂ ਵਾਂ ਤੇ ਕੀ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਹੁਣ ਨਾ ਪੁਲਿਸ ਕੋ ਗਏ ਆ ਭਾਜੀ ਕੱਲ ਵੀ ਗਏ ਆ ਉਹਨਾਂ ਸਵੇਰ ਦਾ ਟਾਈਮ ਦਿੱਤਾ ਸਵੇਰੇ ਵੀ ਗਏ ਆ ਮੁਰਗੇ ਉਹਨਾਂ ਸ਼ਾਮ ਦਾ ਟਾਈਮ ਦਿੱਤਾ ਵਾ ਸ਼ਾਮੀ ਵੀ ਗਏ ਆ ਤੇ ਹਾਲੀ ਤੱਕ ਕੋਈ ਵੀ ਪੁਲਿਸ ਵਾਲਾ ਨਾ ਭੇਜਿਆ ਨਹੀਂ ਆ ਵੀ ਜਾ ਕੇ ਬੰਦਾ ਕੋਈ ਇੱਕ ਅੱਧ ਤੱਕ ਕੈਮਰਾ ਵੀ ਚੈੱਕ ਕਰ ਲੇ ਇੰਨੇ ਇੰਨੀ ਵੀ ਮਲਗੀ ਹੀ ਮਤ ਨਹੀਂ ਕਰਨ ਦੇ ਤੇ ਕਿੰਨੇ ਕੇ ਚੱਕਰ ਮਾਰੇ ਗਏ ਨੇ ਸਵੇਰ ਦੇ ਹੀ ਖਾਣ ਦੇ ਭਾਜੀ ਸਵੇਰ ਦੇ ਅਸੀਂ ਤੇ ਤਿੰਨ ਵਾਰੀ ਹੋ ਆਏ ਆ ਕੱਲ ਗੋਣ ਸੁਣਵਾਈ ਨਹੀਂ ਹੋਈ ਕੱਲ ਵੀ ਗਏ ਆ ਕੱਲ ਉਹਨਾਂ ਸਾਨੂੰ ਅੱਜ ਦਾ ਟਾਈਮ ਦਿੱਤਾ ਸਵੇਰ ਦਾ ਸਵੇਰ ਤੋਂ ਬਾਅਦ ਉਹਨਾਂ ਨੇ ਸਾਨੂੰ ਸ਼ਾਮ ਦਾ ਟਾਈਮ ਦਿੱਤਾ 4 ਤੋਂ 5 5 ਤੋਂ 6 7 7 ਵਜੇ ਗਿਆ ਵਾ ਤੇ ਹਾਲੀ ਫੇਰੋਂ ਟਾਈਮ ਤੁਹਿਆਂ ਵੇਖੋ ਕਿ